ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਕਰਹਾਲੀ ਸਾਹਿਬ ਦੇ ਦਰਸ਼ਨ ਕਰਾਂਗੇ, ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ, ਇਤਿਹਾਸ ਕਰਹਾਲੀ ਸਾਹਿਬ ਦਾ। ਵਾਹਿਗੁਰੂ ਜੀ, ਪਰਮ ਸਤਿਕਾਰਯੋਗ ਗੁਰੂ ਦੀ ਸਾਜੀ ਨਿਵਾਜੀ ਸਰਬੱਤ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ ਜੋ ਆਪ ਗੁਰਦੁਆਰਾ ਪਾਤਸ਼ਾਹੀ ਨੌਵੀਂ ਅਤੇ ਦਸਵੀਂ ਜੋ ਕਿ ਸਮਾਣੇ ਦੇ ਨੇੜੇ ਸਥਿਤ ਕਰਹਾਲੀ ਸਾਹਿਬ ਹੈ, ਜੋ ਸਤਿਗੁਰੂ ਮਹਾਰਾਜ ਹਰਗੋਬਿੰਦ ਸਾਹਿਬ ਜੀ ਦੇ ਮਾਲਕ, ਜਿਨ੍ਹਾਂ ਨੇ ਸ ਇੱਥੇ ਚਰਨ ਮੁਬਾਰਕ ਆਪਣੇ ਪਾਏ ਅਤੇ ਇੱਥੋਂ ਦਾ ਇੱਕ ਰਹਿਣ ਵਾਲਾ ਕੋਹੜੀ ਸੀ ਜਿਸ ਦਾ ਨਾਮ ਸੁਰਮੁਖ ਸੀ, ਉਸ ਨੂੰ ਆਰ ਉਸ ਨੂੰ ਤਾਰਨਾ ਕੀਤਾ। ਗੁਰੂ ਪਾਤਸ਼ਾਹ ਜੀ ਇਸ ਇਸ ਸਥਾਨ 'ਤੇ ਸੋਲਾਂ ਸੌ ਸੋਲਾਂ ਨੂੰ ਆਏ ਸਨ। ਅੰਮ੍ਰਿਤਸਰ ਤੋਂ ਚਾਲੇ ਪਾਉਂਦੇ ਹੋਏ ਇੱਥੇ ਆਏ ਸਨ, ਜਿਸ ਨਾਲ ਸੌ ਘੋੜਸਵਾਰ ਲੈ ਕੇ ਫੌਜਾਂ ਦੇ ਨਾਲ ਸਤਿਗੁਰੂ ਮਹਾਰਾਜ ਜੀ ਇਸ ਝੜੀ ਵਿਖੇ ਆ ਕੇ ਸਤਿਗੁਰੂ ਨੇ ਆਪਣੇ ਚਰਨ ਕਮਲ ਪਾਏ ਅਤੇ ਪਾਰ ਉਤਾਰਾ ਕੀਤਾ। ਇਸ ਝੜੀ ਵਿੱਚ ਇੱਕ ਛੋਟੀ ਜਿਹੀ ਝੌਂਪੜੀ ਹੁੰਦੀ ਸੀ। ਇਸ ਝੜੀ ਵਿੱਚ ਦੇ ਨੇੜੇ ਰਹਿਣ ਵਾਲਾ ਕਰਹਾਲੀ ਸਾਹਿਬ ਦਾ ਇੱਕ ਸੁਰਮੁਖ ਕੋਹੜੀ ਹੁੰਦਾ ਸੀ। ਕੋਹੜੀ ਨੂੰ ਕੋਹੜ ਦਾ ਰੋਗ ਲੱਗਿਆ ਹੋਇਆ ਸੀ, ਜਿਸ ਨੂੰ ਕੁਸ਼ਟ ਵੀ ਕਈ ਲੋਕ ਕਹਿੰਦੇ ਹਨ। ਇਹ ਕੋਹੜੀ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ ਅਤੇ ਉਨ ਉਸਦਾ ਕੋਹੜ ਦੂਰ ਹੋ ਗਿਆ। ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਇੱਥੇ ਕਰਹਾਲੀ ਸਾਹਿਬ ਵਸਾਇਆ। ਗੁਰੂ ਮਹਾਰਾਜ ਜੀ ਦੀ ਕਿਰਪਾ ਨਾਲ ਇੱਥੇ ਬਹੁਤ ਸਾਧ ਸੰਗਤ ਬਹੁਤ ਸਾਧ ਸੰਗਤਾਂ ਆਉਂਦੀਆਂ ਨੇ, ਮੱਥਾ ਟੇਕਦੀਆਂ ਨੇ, ਇਸ਼ਨਾਨ ਕਰਦੀਆਂ ਨੇ। ਇਸ਼ਨਾਨ ਕਰਕੇ ਉਹਨਾਂ ਦੇ ਰੋਗ ਦੂਰ ਹੁੰਦੇ ਹਨ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, video ਵਧੀਆ ਲੱਗੇ, ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰੋ, ਅੱਗੇ ਸ਼ੇਅਰ ਕਰੋ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।